ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੀ, ਜਿੱਥੇ ਨਵੇਂ ਬਣੇ ਅਹੁਦੇਦਾਰ ਸਾਹਿਬਾਨ ਨੂੰ ਸਰ ਅ, ਕਰਨ ਸਿੰਘ ਡੀਟੀਓ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਮੁਬਾਰਕਬਾਦ ਦੇਣ ਆਏ ਹਾਂ। ਉਹਨਾਂ ਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਵੀ ਹੈ। ਅਸੀਂ ਮੀਟਿੰਗ ਕਰਕੇ ਇਹ ਸਭ ਨੇ ਅਹਿਦ ਲਾਇਆ ਵੀ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਗੱਲ ਆ, ਉਹ ਲੋਕਾਂ ਤੱਕ ਪਹੁੰਚਾਈ ਜਾਵੇ। ਤੇ ਇਸ ਗੱਲ ਦੀ ਸਾਨੂੰ ਮਾਣ ਵੀ ਆ, ਸਤਿਕਾਰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੇ ਬੜਾ ਵੱਡਾ ਦਿੱਤਾ ਕਿ ਬਾਕੀ ਹਲਕਿਆਂ ਨਾਲੋਂ ਜ਼ਿਆਦਾ ਜੇ ਨੁਮਾਇੰਦਗੀ ਕਿਸੇ ਹੋਰ ਹਲਕੇ ਨੂੰ ਮਿਲੀ ਤਾਂ ਚਮਕੌਰ ਸਾਹਿਬ ਨੂੰ ਮਿਲੀ। ਤਾਂ ਯਕੀਨਨੀ ਤੌਰ ਤੇ ਪਾਰਟੀ ਦਾ ਸਾਰਾ ਸਟ੍ਰੈਸ ਇਸ ਵਾਰ ਜੇ ਹੈ ਤਾਂ ਚਮਕੌਰ ਸਾਹਿਬ ਦੀ ਸੀਟ ਜਿੱਤਣ ਤੇ ਆ, ਕਿਉਂਕਿ ਇਹ ਵਿਰਾਸਤ ਜੋ ਇਸ ਧਰਤੀ ਦੀ ਆ, ਸ਼੍ਰੋਮਣੀ ਅਕਾਲੀ ਦਲ ਇਸ ਵਿਰਾਸਤ ਨੂੰ ਅੱਗੇ ਲੈ ਕੇ ਚੱਲ ਰਿਹਾ ਤੇ ਸਾਨੂੰ ਉਮੀਦ ਆ ਕਿ ਇਸ ਧਰਤੀ ਦੇ ਲੋਕ ਉਸ ਪਾਰਟੀ ਨਾਲ, ਉਸ ਖੇਤਰੀ ਪਾਰਟੀ ਨਾਲ ਖੜ੍ਹ ਕੇ ਮਜ਼ਬੂਤ ਕਰਨਗੇ, ਜਿਸ ਖੇਤਰੀ ਪਾਰਟੀ ਨੇ ਪੰਜਾਬ ਦੇ ਬੁਨਿਆਦੀ ਹੱਕਾਂ ਲਈ, ਪੰਜਾਬ ਦੇ ਮਜ਼ਹਬੀ ਵਾਤਾਵਰਨ ਨੂੰ ਸਾਫ਼ ਕਰਨ ਦੇ ਲਈ ਤੇ ਡਿਵੈਲਪਮੈਂਟ ਨੂੰ ਅੱਗੇ ਤੋਰਨ ਲਈ ਹਮੇਸ਼ਾ ਜਦੋਜਹਿਦ ਕੀਤੀ ਆ। ਤੇ ਇਹੀ ਡਿਊਟੀਆਂ ਲਾ ਕੇ ਅੱਜ ਅਸੀਂ ਜਾ ਰਹੇ ਹਾਂ ਤੇ ਜਿੱਤ ਦਾ ਸੁਨੇਹਾ ਦੇਣ ਨੂੰ ਤੇ ਲੈ ਕੇ ਇੱਥੋਂ ਸਾਰੇ ਚੱਲੇ।
ਹਾਂਜੀ ਸਰ, ਅੱਜ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿੰਨੀ ਹਾਈ ਕਮਾਂਡ ਹੈ, ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਤੇ ਬਾਕੀ ਸਾਰੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨੇ ਹਲਕਾ ਸ਼੍ਰੀ ਚਮਕੌਰ ਸਾਹਿਬ ਨੂੰ ਵੱਡੀ ਹਾਈ ਕਮਾਂਡ ਦੇ ਵਿੱਚ ਨੁਮਾਇੰਦਗੀ ਦੇ ਕੇ ਬਹੁਤ ਵੱਡੀ ਆਸ਼ੀਰਵਾਦ ਇਸ ਹਲਕੇ ਨੂੰ ਦਿੱਤੀ ਹੈ ਔਰ ਬਹੁਤ ਭਾਰੀ ਉਤਸ਼ਾਹ ਹੈ ਸਾਰਿਆਂ 'ਚ। ਤੇ ਅੱਜ ਇਹ ਆਪਣੇ ਆਪਣੇ ਮੋਰਚਿਆਂ ਤੇ ਡਟ ਕੇ ਤੇ ਆਉਣ ਵਾਲੇ ਜਿਹੜੀ ਇੱਕ ਜੂਨ ਅਤੇ ਚਾਰ ਜੂਨ ਨੂੰ ਜਿਹੜਾ ਰਿਜ਼ਲਟ ਹੈ, ਉਹਦੇ 'ਚ ਤੁਸੀਂ ਦੇਖੋਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪੂਰੇ ਰਿਜ਼ਲਟ ਹੈ ਹਲਕੇ ਦਾ, ਉਹਦੇ ਕੋਈ ਨਤੀਜੇ ਨਵੇਂ ਤੁਹਾਨੂੰ ਦੇਖਣ ਨੂੰ ਮਿਲਣਗੇ। ਭਾਰੀ ਜਿੱਤ ਨਾਲ ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਨੂੰ ਇੱਥੋਂ ਜਿਤਾਇਆ ਜਾਊਗਾ ਔਰ ਕੱਲੇ ਕੱਲੇ ਗਲੀ ਗਲੀ, ਕੂਚੇ ਕੂਚੇ ਤੇ ਕੱਲੇ ਕੱਲੇ ਬੂਥ ਲੈਵਲ ਤੇ ਅਸੀਂ ਕੰਮ ਕਰਕੇ ਤੇ ਸਾਰੀ ਜਿਹੜੀ ਸਾਡੀ ਆਹ ਟੀਮ ਹੈ, ਸਾਡੀ ਕਰੀਮ ਖੜੀ ਹੈ, ਇਹ ਇੱਕ ਵੱਡਾ ਜਿਹੜਾ ਹੈ ਹਲਕੇ 'ਚ ਫਰਕ ਪਾਉਣ ਜਾ ਰਹੀ ਹੈ ਵਿਰੋਧੀ ਪਾਰਟੀਆਂ ਦੇ, ਜੇ ਤੁਲਨਾ ਦੇ ਵਿੱਚ ਅਸੀਂ ਕੰਮ ਦੇ ਲਿਹਾਜ਼ ਨਾਲ ਦੇਖੀਏ।
ਸਤਿ ਸ੍ਰੀ ਅਕਾਲ ਜੀ, ਦੇਖ ਰਹੇ ਹੋ ਤੁਸੀਂ ਇੰਡੀਅਨ ਟੀਵੀ ਨਿਊਜ਼ ਪੰਜਾਬ, ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਵੱਖ-ਵੱਖ ਖੇਤਰੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਜਿਤਾਉਣ ਦੇ ਲਈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੀ ਕੰਪੇਨ ਵਿੱਢੀ ਗਈ ਹੈ। ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੋਫੈਸ- ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਨੂੰ ਇੱਥੇ ਜਿਤਾਉਣ ਦੇ ਲਈ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸਰੋ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਪ੍ਰੇਮ ਸਿੰਘ ਚੰਦੂ ਮਜਰਾ ਦੀ ਸਰਪ੍ਰਸਤੀ ਹੇਠ ਸਰਦਾਰ ਕਰਨ ਸਿੰਘ ਡੀਟੀਓ ਦੀ ਅਗਵਾਈ ਹੇਠ ਅੱਜ ਸ੍ਰੀ ਚਮਕੌਰ ਸਾਹਿਬ ਵਿਖੇ ਅਹੁਦੇਦਾਰਾਂ ਦਾ ਸਨਮਾਨ ਕੀਤਾ ਗਿਆ। ਸੋ।